ਸਾਨੂੰ ਕਿਸੇ ਤੋਂ ਕੋਈ ਤੰਗੀ ਨਹੀਂ ਹੈਗੀ, ਪਰ ਜਿਹੜੇ ਆ ਹੁਣ ਲੀਜ਼ ਤੇ ਹੋਟਲ ਜਾ ਰਹੇ ਨੇ, ਉਹਦੇ 'ਚ ਕੀ ਹੈਗਾ ਕਿ ਇੱਕ ਤੇ ਕਾਰ Parking ਦੀ ਬਹੁਤ ਸਮੱਸਿਆ ਹੈਗੀ ਆ। ਸਮੱਸਿਆ ਹੋਣ ਦੇ ਨਾਲ ਨਾਲ ਇਹ ਗੱਡੀਆਂ 'ਚ ਬਹਿ ਕੇ ਸ਼ਰਾਬਾਂ ਪੀਂਦੇ ਨੇ। ਟੂਰਿਸਟ ਨੂੰ ਤੁਸੀਂ ਰੋਕ ਨਹੀਂ ਸਕਦੇ। ਹੋਟਲ ਵਾਲੇ ਦੇ ਕੋਈ ਠੇਕੇ ਤੇ ਲਏ ਨੇ, ਉਹਨਾਂ ਨੂੰ ਕੋਈ ਆਪੱਤੀ ਨਹੀਂ ਲੱਗਦੀ। ਉਹਦੇ ਕਰਕੇ ਸਾਡੀਆਂ ਜਿਹੜੇ ਵਸਨੀਕ ਨੇ, ਉਹਨਾਂ ਦੀ ਗੱਡੀਆਂ ਨਹੀਂ ਲੱਗਦੀਆਂ। ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੁੰਦਾ, ਇਹ ਗੁੰਡਾਗਰਦੀ ਕਰਦੇ ਨੇ ਨਾਲ ਉੱਥੇ ਕਿ ਸਾਡਾ ਹੋਟਲ ਲਿਆ ਸੀ ਲੀਜ਼ ਤੇ ਦੋ ਲੱਖ, ਤਿੰਨ ਲੱਖ, ਪਤਾ ਨਹੀਂ ਕਿੰਨੇ ਕਿੰਨੇ ਦਾ ਹੋਟਲ ਲੈਂਦੇ ਨੇ, ਤੇ ਇਹ ਨਾਲ ਨਾਲ ਗੁੰਡੇ ਪਾਲਦੇ ਨੇ ਉੱਥੇ। ਗੁੰਡੇ ਪਾਲੇ ਦੇ ਅੱਜ ਇਹ ਨਤੀਜਾ ਹੋਇਆ ਜੀ, ਕਾਰ ਲਾ ਕੇ ਇੱਕ ਬੰਦਾ ਕਾਰ 'ਚੋਂ ਉਤਰਦਾ ਪਿਆ, ਤੂੰ ਕਹਿੰਦਾ ਕਾਰ 'ਚੋਂ ਕੀ ਬੋਲਿਆ ਮੈਨੂੰ ਦੱਸੋ। ਕੋਈ ਬੰਦਾ ਇਹ ਸੋਚ ਸਕਦਾ ਕਿ ਕਾਰ 'ਚ ਬੰਦਾ ਕੀ ਬੋਲਦਾ ਪਿਆ?
ਸ਼ੀਸ਼ੇ ਬੰਦ ਹੋਣ, ਉਹ ਚ ਕੌਣ ਸੋਚ ਸਕਦਾ?
ਕੌਣ ਸੋਚਦਾ ਮੈਨੂੰ ਕੀ ਬੋਲਿਆ? ਆਂਦਿਆਂ ਦੇ ਗਲ ਪੈ ਗਿਆ। ਗੱਲ ਪਰ ਤੋਂ ਬਾਅਦ ਦੋ, ਚਾਰ, ਛੇ, ਸੱਤ ਘਰ ਦੇ ਹੀ ਮੈਂਬਰ ਇੰਨੇ ਇਕੱਠੇ ਹੋ ਜਾਂਦੇ ਨੇ ਉੱਥੇ ਉਹਨਾਂ ਦੇ, ਕਹਿੰਦੇ ਸਾਡੇ ਘਰ ਦੇ ਨੇ। ਫਿਰ ਬੰਦੇ ਇੰਨੇ ਇਕੱਠੇ ਹੋ ਜਾਂਦੇ ਨੇ। ਇੱਕੋ ਇੱਕ ਮੁੰਡਾ ਮੁਹੱਲੇ ਦਾ ਵਸਨੀਕ ਹੈ, ਦਿਸ- ਦਿਨੇਸ਼ ਸਲਵਾਨ, ਤੇ ਕੁਲਚੇ ਦਾ ਕੰਮ ਹੈ, ਉਹਦਾ ਸਿਰ ਪਾੜ ਦਿੰਦੇ। ਫਿਰ ਮੁਹੱਲੇ ਵਾਲੇ ਇਕੱਠੇ ਹੁੰਦੇ ਨੇ, ਫਿਰ ਜਾ ਕੇ ਪੁਲਿਸ ਆਉਂਦੀ ਹੈ ਤੇ ਫਿਰ ਜਾ ਕੇ ਇਹ ਆ- ਇਹ ਹਾਲਾਤ ਬਣ ਗਏ। ਸਾਡੇ ਰਹਿਣ ਵਾਲੀ ਜਗ੍ਹਾ ਵੀ ਸਾਡੀ ਰਹਿਣ ਵਾਲੀ ਨਹੀਂ ਰਹੀ।
ਨਹੀਂ ਰਹੀ।
ਇੰਨੇ ਹੋਟਲ ਬੰਦੇ ਪਏ ਨੇ ਉੱਥੇ ਇਸ ਵੇਲੇ।
ਕੀ ਲੱਗਦਾ ਇੱਥੇ ਇਲੀਗਲ ਚੱਲਦਾ ਕੰਮ?
ਬਿਲਕੁਲ ਇਲੀਗਲ ਹੈ ਜੀ।
ਬਿਲਕੁਲ ਹੀ, ਬਿਲਕੁਲ ਰੈਜ਼ੀਡੈਂਸ਼ੀਅਲ ਏਰੀਆ ਜੀ।
ਕੰਮ ਉੱਥੇ
ਕਿਸੇ ਕੋ ਕੋਈ ਲਾਇਸੈਂਸ ਨਹੀਂ ਹੈਗਾ ਹੋਟਲ ਦਾ। ਬੀ ਐਨ ਬੀ ਦੇ ਉਹ ਲਾਏ ਨੇ ਸਟicker, ਪਰ ਲਾਇਸੈਂਸ ਕਿਸੇ ਕੋ ਨਹੀਂ ਹੈਗਾ। ਤੇ ਬੀ ਐਨ ਬੀ ਦੇ ਵਿੱਚ ਇਹ ਹੈਗਾ ਕਿ ਘ- ਉਹਦੀ ਵਸਨੀਕ ਦੀ ਉੱਥੇ ਜਗ੍ਹਾ, ਰਹਿਣ ਵਾਲਾ ਵੀ ਉੱਥੇ ਹੋਵੇ।
ਇਹ ਗਲਤ ਕਮਰੇ ਲਾਉਂਦੇ ਜਿੰਨਾ?
ਬਿਲਕੁਲ ਜੀ, ਬਿਲਕੁਲ ਆਂਦੇ, ਬਿਲਕੁਲ ਆਂਦੇ।
ਗੱਡੀਆਂ ਕਿੱਥੇ ਲੱਗ ਸਕਦੀਆਂ ਇੱਕ ਹੋਟਲ ਦੇ ਬਾਹਰ? ਜੇ ਅੱਠ ਰੂਮ ਹੈ ਤੇ ਇੰਨੇ ਕਮਰੇ ਮਤਲਬ ਕੀ ਹੈਗੇ ਆ? ਮੇਰਾ ਵਿਸ਼ਾਲ ਹੈ ਜੀ ਨਾਮ।
ਵਿਸ਼ਾਲ ਜੀ, ਕਿਹੜੇ ਕਮਰੇ ਲਾਉਂਦੇ ਨੇ ਜਿੰਨਾ ਤੋਂ ਪ੍ਰੋਬਲਮ ਆ ਲਿਆ?
ਕਮਰੇ ਤਾਂ ਤੁਹਾਨੂੰ ਪਤਾ ਹੀ ਹੈ ਫਿਰ, ਜਿੰਨੇ ਠੇਕੇ ਤੇ ਲੈਣਾ ਉਹਨੇ ਕਿਹੜੇ ਲਾਉਣੇ ਆ। ਇਸ ਤਰ੍ਹਾਂ ਹੋਟਲ ਚੱਲਦੇ ਆ ਜੀ। ਇੱਕ ਘਰ ਦਾ ਮੱਥਾ ਪੱਚੀ ਫੁੱਟ ਹੋਊਗਾ ਤੇ ਕਿੰਨੀਆਂ ਗੱਡੀਆਂ ਬਾਹਰ ਲਾ ਲੂਗਾ, ਜਾਂ ਪੰਦਰਾਂ ਫੁੱਟ ਹੋਊਗਾ, ਕਿੰਨੀਆਂ ਗੱਡੀਆਂ ਬਾਹਰ ਲਾ ਲੂਗਾ ਜੀ? ਠੀਕ ਹੈ ਨਾ? ਆਂਢ ਗੁਆਂਢ ਦੇ ਨਾਲ ਲਾਉਣ ਨਹੀਂ ਦੇਣੀ, ਹਰ ਕਿਸੇ ਘਰ 'ਚ ਗੱਡੀ ਆ ਤੇ ਗੱਡੀਆਂ ਤੋਂ ਲੈ ਕੇ ਮਸਲਾ ਜੀ ਸਾਰਾ।
ਸੱਤ ਅੱਠ ਕਮਰੇ ਆ।
ਸੱਤ ਅੱਠ ਕਮਰੇ ਤੇ ਫਿਰ ਗੱਡੀਆਂ ਇੰਨੀਆਂ ਵਾ, ਫਿਰ ਗੱਡੀਆਂ ਇਹਨਾਂ ਕੋ ਆਪਣੀਆਂ ਵੀ ਆ, ਫਿਰ ਉੱਪਰੋਂ ਰਹਿਣਾ ਵੀ ਟੌਰ ਨਾਲ, ਤੇ ਇਸ ਤਰ੍ਹਾਂ ਗੱਲ ਨਹੀਂ ਚੱਲ ਆਪਣੀ।
ਤੇ ਦੋ ਲੱਖ ਕਿਰਾਇਆ।
ਲੱਗਦਾ ਕਿ ਗ- ਗੱਡੀ ਦਾ ਸਾਰਾ ਕਲੇਸ਼ ਹੋਇਆ?
ਕਲੇਸ਼ ਭਾਜੀ ਫਿਰ ਟੋਟਲੀ ਗਲਤ ਹੈ ਜੀ, ਟੋਟਲੀ ਗਲਤ ਹੈ, ਟੋਟਲੀ ਗਲਤ ਹੈ।
ਗਲਤ ਕੰਮ ਤੋਂ ਕਲੇਸ਼
ਇਹ ਤਾਂ ਅਸੀਂ ਕਵਾਂਗੇ ਨਹੀਂ ਵੀ ਉਤੋਂ ਆ ਉਤੋਂ ਆ, ਟੋਟਲੀ ਗਲਤ ਹੈ ਜੀ। ਰੈਜ਼ੀਡੈਂਸ਼ੀਅਲ 'ਚ ਤੁਸੀਂ ਹੋਟਲ ਬਣਾ ਕੇ ਇਸ ਤਰ੍ਹਾਂ ਨਹੀਂ ਰਹਿ ਸਕਦੇ।
ਜੀ, ਮੇਰਾ ਨਾਮ ਦਿਨੇਸ਼ ਕੁਮਾਰ ਹੈਗਾ ਜੀ ਭਾਜੀ। ਕਾਕੂ ਕੁਲਚੇ ਨਾਮ ਦੀ ਮੇਰੀ ਦੁਕਾਨ ਹੈ ਭਾਜੀ, ਬਾਗ ਰਾਮਾਨੰਦ ਵਿੱਚ। ਭਾਜੀ, ਮੈਂ ਮੇਰਾ ਕੋਈ ਲੈਣਾ ਦੇਣਾ ਲੜਾਈ ਵਿੱਚ, ਮੈਂ ਲੜਾਈ ਦੇ ਵਿੱਚ ਸਿਰਫ ਛੁਡਾਉਣ ਗਿਆ ਭਾਜੀ। ਮਹੱਲੇ ਦੇ ਵਿੱਚ ਹੋਟਲਾਂ ਵਾਲੇ ਦੀ ਰੈਜ਼ੀਡੈਂਸ਼ੀਅਲ ਏਰੀਆ ਹੈਗਾ। ਲੜਾਈ ਹੋਟਲਾਂ ਵਾਲਿਆਂ ਦੀ ਤੇ ਮਹੱਲੇ ਦੀ ਲੜਾਈ ਐਸੀ ਗੱਲ ਤੋਂ ਕੀ ਹੈ, ਕਿ ਇਹ ਹੋਟਲ ਦੋ ਨੰਬਰ ਵੀ ਚੱਲਦੇ ਭਾਜੀ, ਇਹਨਾਂ ਦੇ ਵਿੱਚ ਕੁੜੀ ਮੁੰਡੇ ਆਉਂਦੇ ਆ ਗਲਤ ਮਲਤ, ਮਹੱਲਾ ਦੁਖੀ ਗਿਆ ਇਸ ਗੱਲ ਤੋਂ। ਪਰ ਇੱਧਰ ਗੱਡੀਆਂ 'ਚ ਜਦੋਂ ਬਾਹਰੋਂ ਕੋਈ ਟੂਰਿਸਟ ਆਉਂਦਾ, ਕੋਈ ਗੱਡੀ 'ਚ ਬੈਠਾ ਦਾਰੂ ਪੀਂਦਾ, ਕੋਈ ਬਾਹਰ ਵੀ ਪੀਂਦਾ। ਸੀਸੀਟੀਵੀ ਕੈਮਰੇ ਵਿੱਚ ਵੀ ਗਿਆ ਕਿ ਕੋਈ ਬਾਹਰ ਬਹਿ ਕੇ ਨਾ ਥੜੇ ਤੇ ਬਹਿ ਕੇ ਦਾਰੂ ਵੀ ਪੀਂਦਾ ਭਾਜੀ। ਮਹੱਲਾ ਦੁਖੀ ਹੈ ਇਸ ਗੱਲ ਤੋਂ। ਇਹਨਾਂ ਨੂੰ ਲੈ ਕੇ ਲੜਾਈ ਚੱਲਦੀ ਪਿੱਛੇ ਇਹਨਾਂ ਦੀ ਆਪਸ 'ਚ ਮਹੱਲੇ ਵਾਲਿਆਂ ਨਾਲ। ਮੈਂ ਛੁਡਾਉਣ ਆਇਆ ਭਾਜੀ, ਮੈਂ ਵੇਖਿਆ ਬਾਹਰ ਰੌਲਾ ਪੈਂਦਾ ਪਿਆ, ਮੈਂ ਛੁਡਾਉਣ ਗਿਆ। ਮੈਂ ਛੁਡਾਉਣ ਦੇ ਵਿੱਚ ਭਾਈ ਕੈਮਰੇ ਵਿੱਚ ਆਇਆ, ਮੈਂ ਜਾ ਕੇ ਛੁਡਾ ਕੇ ਇਹਨਾਂ ਦੇ ਮਾਲਕ ਨੂੰ, ਜਿਹੜੇ ਮਾਲਕ ਹੈਗੇ ਨੇ ਜਿਹਨਾਂ ਠੇਕੇ ਤੇ ਲਿੱਤਾ, ਮਾਲਕ ਨਹੀਂ ਗਏ, ਜਿਹਨਾਂ ਠੇਕੇ ਤੇ ਲਿੱਤਾ, ਜਿਹੜੇ ਠੇਕੇ ਵਿੱਚ ਚਲਾਉਂਦੇ ਭਾਜੀ ਆ ਦੋ ਨੰਬਰ, ਹਾਂ ਕਿਰਾਏਦਾਰ ਆ, ਦੋ ਨੰਬਰ ਵਿੱਚ ਚਲਾਉਂਦੇ ਭਾਜੀ।
ਕਿਰਾਏਦਾਰ।
ਰਿਐਲਿਟੀ ਵਿੱਚ ਇਹਨਾਂ ਕੋਲ ਕੋਈ ਲਾਇਸੈਂਸ ਨਹੀਂ ਗਾ ਚਲਾਉਣ ਦਾ, ਕੋਈ ਕੁਛ ਨਹੀਂ ਗਾ, ਪੂਰੀ ਵੈਰੀਫਿਕੇਸ਼ਨ ਹੋ ਸਕਦੀ, ਕੋਈ ਲਾਇਸੈਂਸ ਨਹੀਂ ਗਾ ਇਹਨਾਂ ਕੋਲ, ਦੋ ਨੰਬਰ ਦਾ ਚਲਾਉਂਦੇ ਜੇ। ਮੈਂ ਜਾ ਕੇ ਛੁਡਾ ਕੇ ਉਹਨਾਂ ਨੂੰ ਕਿਹਾ ਭਾਈ ਆਪਾਂ ਲੜਨਾ ਨਹੀਂ ਗਾ ਭਾਈ। ਇਹਨਾਂ ਦਾ ਉਹ ਜਿਹੜੇ ਠੇਕੇ ਤੇ ਜਿਹਨਾਂ ਲਿੱਤਾ, ਉਹਨਾਂ ਦਾ ਇੱਕ ਲੜਕਾ ਬਾਹਰ ਆਇਆ, ਉਹਨੇ ਮੇਰੇ ਉੱਤੇ ਸਿਰ ਦੇ ਉੱਤੇ ਆ ਕੇ ਤਿੰਨ ਚਾਰ ਗਲਾਸ ਪਤਾ ਨਹੀਂ ਕੀ ਮਾਰੇ ਆ, ਮੇਰਾ ਸਿਰ ਪਾੜ ਦਿੱਤਾ ਭਾਜੀ। ਲੜਾਈ ਇਹਨਾਂ ਦੀ ਮਹੱਲੇ ਨਾਲ ਸੀ, ਮੈਂ ਛੁਡਾਉਣ ਦਾ ਚੋਰ ਹੋ ਗਿਆ, ਇਹਨਾਂ ਨੇ ਮੇਰੇ ਤੇ ਸਾਰਾ ਸਮਝ ਲਓ ਗੱਲਬਾਤ ਦੀ ਗੱਲ। ਮੈਂ ਨਾ ਲੜਾਈ ਵਿੱਚ ਨਾ ਕੁਛ, ਮੈਂ ਦੁਕਾਨਦਾਰ ਬੰਦਾ, ਮੇਰੀ ਕੋਈ ਲੜਾਈ ਨਹੀਂ ਭਾਜੀ ਕਿਸੇ ਨਾਲ।
ਤੇ ਗੱਡੀਆਂ ਬਾਹਰੋਂ ਆ ਕੇ ਲਾਉਂਦੇ ਤੇ ਬਾਹਰ ਦੇ ਬੰਦੇ ਸ਼ਰਾਬ ਪੀਂਦੇ।
ਭਾਜੀ ਭਾਜੀ ਇਹਨਾਂ ਦੀ ਇੱਕ ਹੋਟਲ ਦੇ ਵਿੱਚ ਅੱਠ ਕਮਰੇ ਆ ਦੋ ਨੰਬਰ ਦੇ, ਅੱਠ ਕਮਰੇ ਵਿੱਚ ਚਾਰ ਪੰਜ ਛੇ ਗੱਡੀਆਂ ਜਿਹੜੀਆਂ ਵੀ ਆਈਆਂ ਉਹ ਸਾਰੀਆਂ ਲੱਗਦੀਆਂ ਕਿਸੇ ਦੇ ਘਰ ਦੇ ਅੱਗੇ। ਉਹ ਆਪਣੇ ਘਰ ਵਾਲੇ ਬੋਲਦੇ ਭਾਜੀ ਸਾਡਾ ਕੋਈ ਰਿਸ਼ਤੇਦਾਰ ਆ ਕੇ ਗੱਡੀ ਹਟਾ ਲਓ, ਇਹ ਲੜਦੇ ਭਾਜੀ, ਸਾਡੀ ਵੀ ਗੱਡੀਆਂ ਲੱਗਣੀਆਂ, ਕਿਸੇ ਦੀ ਗੱਡੀਆਂ ਲੱਗਣੀਆਂ ਭਾਜੀ, ਆਪਾਂ ਨਹੀਂ ਲਾ ਪਾਉਂਦੇ। ਮਹੱਲੇ ਨੂੰ ਸਭ ਨੂੰ ਮਨਾ ਕਰੀਦਾ, ਜਿਹੜੇ ਵੀ ਦੋ ਨੰਬਰ ਹੋਟਲ ਚਲਾਉਂਦੇ ਆ, ਮਨਾ ਕਰੀਦਾ ਭਾਜੀ ਗੱਡੀ ਇੱਧਰ ਉੱਧਰ ਕਰ ਲਓ। ਭਾਜੀ ਇਹ ਮਾਫੀਆ ਬਣ ਕੇ ਗਰੁੱਪ ਬਣਾ ਲੈਂਦੇ ਆ, ਸਾਡੇ ਨਾਲ ਲੜਦੇ ਆ। ਮੈਂ ਮਾਫੀ ਮੰਗਦਾ ਹਰ ਕਿਸੇ ਗੱਲ ਦੀ। ਮੈਂ ਇਹਨਾਂ ਨੂੰ ਵੀ ਹਟਾਇਆ ਕਿ ਨਾ ਲੜੋ ਭਾਜੀ, ਤੁਸੀਂ ਸੀਸੀਟੀਵੀ ਵਿੱਚ ਵੇਖ ਸਕਦੇ, ਮੈਂ ਹਟਾਇਆ, ਇਹਨਾਂ ਨੇ ਮੇਰੇ ਉੱਤੇ ਵਾਰ ਕੀਤਾ ਭਾਈ।
ਹੁਣ ਕੀ ਮੰਗ ਕਰਦੇ ਜੀ?
ਭਾਈ ਇਨਸਾਫ, ਕੈਮਰੇ ਸਿਰ ਤੇ ਇਨਸਾਫ। ਇਹਨਾਂ ਨੇ ਮੈਨੂੰ ਇੰਨਾ ਕੁੱਟਿਆ ਨੇ
ਵੀ ਜਿੱਦਾਂ ਗੁਰੂ ਨਗਰੀ ਆ ਵੀ ਤੇ ਗੁਰੂ ਨਗਰੀ ਦੇ ਗੁਰੂ ਦਰਬਾਰ ਸਾਹਿਬ ਦੇ ਨਾਲ ਹੀ ਤੁਹਾਡੇ ਘਰ ਨੇ ਸਾਰੇ।
ਭਾਜੀ। ਬਿਲਕੁਲ ਬਿਲਕੁਲ ਭਾਜੀ, ਇੱਥੇ ਅਸੀਂ ਕੰਮ ਕਰਦੇ ਹਾਂ ਭਾਜੀ, ਅਸੀਂ ਕੰਮ ਕਰਿਆ ਹੱਥ ਛੋੜ ਕੇ ਕਰੀਦਾ ਭਾਜੀ। ਇਹ ਮਾਫੀਆ ਬਣ ਕੇ ਕੰਮ ਕਰਦੇ ਭਾਜੀ, ਉੱਪਰੋਂ ਦੋ ਨੰਬਰ ਦਾ।
ਪਰ ਇਹਨਾਂ ਨੂੰ ਦਰਬਾਰ ਸਾਹਿਬ ਧਾਰਮਿਕ ਵੀ ਕੋਈ ਨਹੀਂ ਸ਼ਰਮ।
ਕੋਈ ਸ਼ਰਮ ਨਹੀਂ ਭਾਜੀ, ਕੁਛ ਨਹੀਂ ਭਾਜੀ, ਕੋਈ ਸ਼ਰਮ ਨਹੀਂ ਭਾਜੀ। ਇਹ ਚਲਾਉਂਦੇ ਆ, ਤੁਸੀਂ ਸਾਰਾ ਸ਼ੋਅ ਹੋ ਸਕਦਾ ਭਾਜੀ, ਇਹਨਾਂ ਦੇ ਰਜਿਸਟਰ ਤੱਕ ਚੈੱਕ ਕਰਨ ਜਾਣ ਕਿ ਇਹ ਇੱਕ ਨੰਬਰ ਚਲਾਉਂਦੇ, ਦੋ ਨੰਬਰ ਚਲਾਉਂਦੇ ਭਾਈ, ਸਾਰੇ ਇਹ ਦੋ ਨੰਬਰ ਚਲਾਉਂਦੇ ਭਾਜੀ।
ਮੈਂ ਬਾਗ ਰਾਮਾਨੰਦ ਦੇ ਵਿੱਚ ਮੇਰੇ ਬ੍ਰਦਰ ਦਾ ਬੀ ਐਨ ਬੀ ਹੈਗਾ ਅਤੇ ਉਹ ਉੱਥੇ ਮਤਲਬ ਆਪਣੀ ਫੈਮਿਲੀ ਨਾਲ ਬਾਹਰ ਗਏ ਹੋਏ ਸੀ, ਠੀਕ ਆ। ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਇੱਥੇ ਮਤਲਬ ਮੈਨੇਜ ਕਰ ਲੈ ਥੋੜ੍ਹੀ ਦੇਰ, ਕਿ ਮੈਂ ਡਿਊਟੀ ਵਗੈਰਾ 'ਤੇ ਰਹਿੰਦਾ ਵਾ, ਤੂੰ ਇੱਥੇ ਰਹਿ ਪਾ ਅਤੇ ਤੂੰ ਵੇਖ ਲਈ ਮਾੜਾ ਮੋਟਾ ਬੀ ਐਨ ਬੀ। ਮੈਂ ਬੀ ਐਨ ਬੀ ਉਹਨਾਂ ਦਾ ਦੇਖ ਰਿਹਾ ਸੀਗਾ। ਰਾਤੀ ਮੈਂ ਰੋਟੀ ਦੇਣ ਆਇਆ ਆਪਣੇ, ਮੇਰਾ ਬ੍ਰਦਰ ਇਨ ਲੋ ਉੱਥੇ ਸੀਗਾ, ਉਹਨੂੰ ਮੈਂ ਰੋਟੀ ਦੇਣ ਆਇਆ ਉੱਥੇ, ਅਤੇ ਆਉਂਦਿਆਂ ਨੂੰ ਇੱਕ ਬੰਦਾ ਸੀ, ਮੁਹੱਲੇ ਦੇ ਪੰਜ ਲੋਕ ਹੈਗੇ ਆ, ਠੀਕ ਆ, ਮੈਨੂੰ ਐਗਜੈਕਟਲੀ ਨਾਂ ਨਹੀਂ ਪਤਾ ਜੀ ਉਹਨਾਂ ਦਾ, ਠੀਕ ਆ। ਉਹ ਪੰਜੋਂ ਜਣੇ ਰੋਜ਼ ਸ਼ਰਾਬ ਪੀਂਦੇ ਆਗੇ, ਗਲੀ ਦੇ ਵਿੱਚ ਗੱਡੀ 'ਚ ਬਹਿ ਕੇ ਸ਼ਰਾਬ ਪੀਂਦੇ ਸੀ ਅਤੇ ਅੱਜ ਵੀ ਸ਼ਰਾਬ ਪੀਤੀ ਹੋਈ, ਪੀ ਕੇ ਆਏ। ਆ ਕੇ ਇਹਨਾਂ ਨੇ ਮੈਨੂੰ ਇੱਕ ਅੱਧੀ ਵਾਰੀ ਪਹਿਲਾਂ ਵੀ ਇਹਨਾਂ ਨੇ ਗੱਡੀ ਗੁੱਡੀ ਲੱਗੀ ਕਿਤੇ, ਮੈਨੂੰ ਆ ਕੇ ਇਹਨਾਂ ਨੇ ਗਾਲਾਂ ਕੱਢੀਆਂ ਉਦੋਂ ਵੀ, ਤੇ ਮੈਂ ਉਹਨਾਂ ਨੂੰ ਕੁਛ ਨਹੀਂ ਉਸ ਟਾਈਮ ਤੇ ਗੱਲ, ਮੈਂ ਚਲੋ ਆਪਾਂ ਕੰਮ ਕਰਨਾ ਭਾਜੀ, ਅਸੀਂ ਗਲਤ ਕੰਮ ਕੀ ਕਰਨਾ ਸੀਗਾ, ਚਲੋ ਠੀਕ ਹੈ ਭਾਈ, ਸੁਣ ਲਈ, ਗੱਡੀ ਚੁੱਕ ਕੇ ਮੈਂ ਪਰਾਂ ਕਰ ਲਈ। ਅੱਜ ਮੈਂ ਗੱਡੀ ਆਪਣੀ, ਮੇਰੀ ਗੱਡੀ, ਮੈਂ ਰੋਟੀ ਦੇਣ ਆਇਆ ਸਿਰਫ, ਠੀਕ ਆ, ਜੋ ਸਬੂਤ ਸਾਰੇ ਆਪਣੇ ਕੋਲ। ਜਦੋਂ ਮੈਂ ਗੱਡੀ ਕੱਢੀ ਆ, ਪਿੱਛੋਂ ਹਾਰਨ ਮਾਰਨ ਲੱਗ ਪਏ। ਮੈਂ ਇੱਕ ਮਿੰਟ ਰੁਕ ਜਾ, ਮੈਂ ਗੱਡੀ ਬੈਕ ਕੀਤੀ ਆਪਣੀ, ਕਿਉਂਕਿ ਮੈਨੂੰ ਗਲੀ 'ਚ ਮੋੜਨੀ ਸੀ। ਬੈਕ ਕਰਕੇ ਮੈਂ ਗਲੀ 'ਚ ਮੋੜ ਕੇ ਮੈਂ ਸਿੱਧੀ ਕਰਕੇ ਆਪਣੇ ਹੋਟਲ ਦੇ ਬਾਹਰ, ਉੱਥੇ ਜਿਹੜਾ ਆਪਣਾ ਬੀ ਐਨ ਬੀ, ਉਹਦੇ ਬਾਹਰ ਲਾ ਲਈ। ਤੇ ਇਹ ਭਾਜੀ ਇੱਥੋਂ ਇੱਕ ਹੈਗੇ ਸੀ, ਪਤਾ ਨਹੀਂ ਕੌਣ ਹੈਗੇ, ਮੈਨੂੰ ਗਲੀ ਮੁਹੱਲੇ ਦੇ ਹੀ ਆ, ਉਹਨਾਂ ਨੇ ਜਿਨ੍ਹਾਂ ਦੀ ਗੱਡੀ ਜਿਨ੍ਹਾਂ ਦੀ ਗੱਡੀ ਚੱਲਦੀ ਪਈ, ਉਹਨਾਂ ਨੇ ਮੈਨੂੰ ਗਾਲ ਉਹਨਾਂ ਨੇ ਮੈਨੂੰ ਗਾਲ ਕੱਢੀ, ਮੈਨੂੰ ਫੋ- ਉੱਥੋਂ ਗੱਡੀ 'ਚੋਂ ਨਾ ਗਾਲ ਕੱਢੀ ਤੇ ਮੈਂ ਉੱਥੇ ਖਲੋਤਾ ਸੀ, ਮੈਂ ਮੈਨੂੰ ਕੱਲ੍ਹ ਹੀ ਗਾਲ ਕੱਢ ਕੇ ਮੈਂ ਕੀ ਕਿਹਾ ਉਹਨਾਂ ਨੂੰ, ਠੀਕ ਆ। ਮੈਂ ਜਾ ਕੇ ਉਹਨਾਂ ਦੇ ਕੋਲ ਗਿਆ, ਮੈਂ ਭਾਜੀ ਗਾਲ ਕੱਢ ਕੱਢੀ ਮੇਰੀ, ਤੁਹਾਡੇ ਨਾਲ ਕੀ ਲੈਣਾ ਦੇਣਾ? ਤੇ ਉੱਥੇ ਕਿਸੇ ਨੂੰ ਜੱਫੀ ਪਾਈ ਕਹਿੰਦੇ ਸੀ, ਕਹਿੰਦੇ ਆਪਾਂ ਗਾਲ ਕੱਢੀ ਮੈਨੂੰ ਕਿ ਆਪਾਂ ਇਹਨਾਂ ਦਾ ਇੱਦਾਂ ਜਿਹੜਾ ਉਹ ਕਰ ਦਾਂਗੇ। ਮੈਂ ਕਿਹਾ ਭਾਜੀ ਮੈਂ ਤੁਹਾਡਾ ਕੀ ਵਿਗਾੜਿਆ? ਮੈਂ ਤਾਂ ਕੰਮ ਕਰਨਾ ਇੱਥੇ।
ਕੀ ਸ਼ੈ ਕਿਹੜੀ ਸ਼ੈ ਨਾਲ ਦਿੰਦੇ ਨੇ?
ਸਭ ਕੈਮਰੇ ਭਾਜੀ, ਸਭ ਕੁਛ ਹੈਗਾ।
ਕੀ ਆਪਣਾ ਕੋਈ ਲੀਡਰਾਂ ਦਾ ਹੱਥ ਹੈ ਇਹਦੇ ਮਗਰ?
ਭਾਜੀ ਮੈਨੂੰ ਨਹੀਂ ਪਤਾ ਲੀਡਰ ਆ ਕਿ ਨਹੀਂ, ਮੈਨੂੰ ਇੰਨਾ ਗੱਲ ਪਤਾ ਕਿ ਜਿਹੜਾ ਉਹ ਬੰਦੇ ਜਿਹਨੇ ਗਾਲ ਕੱਢੀ, ਉਹਦੀ ਸ਼ਾਇਦ ਕੋਈ ਗੌਰਮੈਂਟ ਜੋਬ ਆ ਜਾਂ ਉਹਦੀ ਕੋਈ ਚੱਲਦੀ ਚੁਲਦੀ, ਸ਼ਾਇਦ ਉਹਨੇ ਮੈਨੂੰ ਤਾਂ ਇੱਦਾਂ ਕਿਹਾ। ਮੈਨੂੰ ਨਹੀਂ ਜੇ ਪਤਾ ਉਹਦੀ ਗੌਰਮੈਂਟ ਜੋਬ ਹੈ ਵੀ ਹੈ ਕਿ ਲੀਡਰ ਦੇ ਹੱਥ ਆ, ਮੈਨੂੰ ਨਹੀਂ ਪਤਾ।
ਹੁਣ ਤੁਸੀਂ ਕੀ ਮੰਗ ਕਰਦੇ ਜੀ?
ਮੰਗ ਭਾਜੀ ਇੰਨੀ ਆ ਕਿ ਮੇਰੇ ਫਾਦਰ ਸਾਹਿਬ ਦਾ, ਮੇਰੇ ਬ੍ਰਦਰ ਇਨ ਲਾਅ ਦਾ, ਮੇਰਾ ਤੇ ਮੇਰੇ ਫਾਦਰ ਇਨ ਲਾਅ ਦਾ, ਇਹਨਾਂ ਦਾ ਇਹਨਾਂ ਨੇ ਬੇਵਜ੍ਹਾ, ਠੀਕ ਆ, ਪੁਲਿਸ ਦੇ ਸਾਹਮਣੇ, ਪੀਸੀਆਰ ਦੇ ਸਾਹਮਣੇ, ਪੀਸੀਆਰ ਖਲੋਤੀ ਉੱਥੇ ਆ ਕੇ, ਸਾਹਮਣੇ ਕਿਰਪਾਨਾਂ ਚੱਲਣ ਦੀਆਂ, ਸਾਹਮਣੇ ਮੁੱਠੀਆਂ ਚੱਲਣ ਦੀਆਂ ਕਿਰਪਾਨਾਂ ਦੀਆਂ, ਠੀਕ ਆ, ਚਪੇੜਾਂ ਚੱਲਣ ਦੀਆਂ ਵਾ, ਠੀਕ ਆ। ਆਪਾਂ ਪੰਜ ਚਾਰ ਜਣੇ, ਪੰਜ ਜਣੇ ਆ, ਮੇਰੇ ਹਿਸਾਬ ਨਾਲ ਘੱਟੋ ਘੱਟ ਪੰਦਰਾਂ ਕੁ ਜਣੇ ਹੋਣੇ ਮਹੱਲੇ 'ਚ ਖਲੋਤੇ ਤੇ ਕੁੱਟਮਾਰ ਹੁੰਦੀ ਆ, ਠੀਕ ਆ।
ਹੁਣ
ਅਸੀਂ ਹੋਟਲ ਦੇ ਅੰਦਰ ਬੂਹਾ ਬੰਦ ਕਰਕੇ ਬਹਿ ਗਏ ਕਿ ਪਤਾ ਨਹੀਂ ਕੀ ਗੱਲ, ਸਾਡਾ ਸਿਰ ਸੁਰ ਪਹਿਲਾਂ ਪਾੜਤਾ ਸੀ ਇਹਨਾਂ ਨੇ। ਦੁਬਾਰਾ ਪੁਲਿਸ ਆਉਣ ਦੇ ਅਸੀਂ ਬਾਹਰ ਨਿਕਲੇ, ਚੱਲ ਪੁਲਿਸ ਆ ਗਈ, ਹੁਣ ਤੇ ਕੋਈ ਗੱਲ ਨਹੀਂ ਹੈ। ਉਸ ਤੋਂ ਬਾਅਦ ਅਸੀਂ ਬਾਹਰ ਨਿਕਲੇ, ਤੁਹਾਡੇ ਸਾਹਮਣੇ ਸਾਹਮਣੇ ਕੁੱਟਣਾ ਸ਼ੁਰੂ ਕਰਤਾ, ਠੀਕ ਆ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਭਾਜੀ ਬਸ ਇੰਨੀ ਆ ਕਿ ਜਾਂ ਤਾਂ ਉਹਨਾਂ ਨੂੰ ਪਰਚਾ ਦਿਓ, ਠੀਕ ਆ, ਪਰਚੇ ਚਾਹੀਦਾ ਸਾਨੂੰ। ਫਿਰ ਹੁਣ ਸਾਡਾ ਸਿਰ ਪਾਟਾ ਤੇ ਅਸੀਂ ਪਰਚੇ ਮੰਗਾਂਗੇ, ਠੀਕ। ਹੁਣ ਉਹਨਾਂ ਦੀ ਉਹਨਾਂ ਦੀ ਜੇ ਕਦੇ ਉੱਚ- ਉਹਨਾਂ ਅਸੀਂ ਸਾਨੂੰ ਇਨਸਾਫ ਚਾਹੀਦਾ। ਜੇ ਅੱਗੇ ਕੋਈ ਹੋਰ ਉਹਨਾਂ ਦੀ ਵੱਲੋਂ ਸਿਫਾਰਿਸ਼ ਆਵੇ, ਸਾਨੂੰ ਨਹੀਂ ਪਤਾ ਉਸ ਗੱਲ ਦਾ, ਪਰ ਸਾਨੂੰ ਇਨਸਾਫ ਹੀ ਚਾਹੀਦਾ ਭਾਜੀ।
मैं तो घर में सोया हुआ था, मुझे तो पता नहीं। पौना बारह बजे मेरी बेटी ने मुझे बताया, सीसीटीवी कैमरा देख करके, उसके मोबाइल पे चलता है, तो बोला कि पापा, होटल में बहुत हंगामा हो रहा है, काफ़ी लोग गेट पे कृपानें वगैरह सारे मार रहे हैं। इस टाइम पे मौजूद मेरा बेटा और मेरा जवाई था वहाँ, जो कि इन्होंने पूरा मोहल्ले ने मिलके उनके साथ बहुत मार कुटाई किया, तलवारें चलाई, कृपानें चलाए। और जब मुझे पता चला, मैं जब वापस हो मैं आया अपने बी एन बी पे, मैं अपने होटल पे आया, मैंने इन लोगों से पूछने की कोशिश की और इसी बीच मैंने मीडिया को भी खबर की और प्रशासन को भी खबर किया। तो मीडिया के सामने और प्रशासन के सामने मुझे भी कृपानों से हमला किया, मुझे भी मारा गया इन लोगों के सामने। और मैं सिर्फ, मेरा कसूर इतना था कि मैं पूछ रहा था कि हुआ क्या है, और इन लोगों ने मीडिया वाले को भी धमकी लगाया है। जो मीडिया वाले आए तो उनको भी धमकी लगाया कि मैं तेरे ऊपर भी पर्चा कराऊंगा। ये लोग बहुत ही दबंग और बहुत ही लड़ाके किस्म के हैं। ये आयदा देर हो जो बी एन बी होटल है हमारा, उसके आगे गाड़ी खड़ी करके ये लोग दारू सारू पीते रहते हैं और ये काफ़ी दिनों से ये सारा चल रहा चल रहा था, जो कि मेरे जवाई ने इस चीज़ के लिए रोका, उन्होंने पूछा और उनके ऊपर भी पड़ गया।
अब क्या मांग करते हो?
मैं ये मांग करता हूँ कि जो इन लोगों की दादागिरी है, जो इन लोगों की ये है, इसका बनती कार्रवाई की जाए। जो बनती सज़ा है इनको सज़ा मिलनी चाहिए, जो कि नहीं तो ये आगे हमारे साथ क्या है, कल किसी और के साथ भी ये लोग कर सकते हैं।